ਮੇਰਾ ਨਾਮ ਕਬੀਨ ਕੋਰਾ ਤੇ ਸਾਨੂੰ ਦਾਤਾਂ ਅੰਛੀ ਦੇ ਦਿੰਦਾ ਫੇਂਗਾਂਗੇ ਵਾਈਂ ਦਾ ਕੰਮ ਕਰਦੇ ਸੀ ਪਹਿਲਾਂ ਤੇ ਮੁੜ ਕੇ ਜਦੋਂ ਆਏ ਲੈਬ ਤੋਂ ਦਿੱਂਤੇ ਉਹ ਦੋ ਟੈਂਡਰ ਤੋਂ ਤੇ ਅਜਿਹਾ ਸਾਡੇ ਰਾਮਪਾਲ ਸਿੰਘ ਦੁਆਰਾ ਇੱਥੇ ਸੇਵਾ ਸੁਗੋ ਵੀ ਕਰਦੇ ਰਹੇ ਆ ਬਾਅਦ ਵਿੱਚ ਮੈਂ ਤੇ ਸਾਹਮਣੇ ਆਏ ਉਹ ਉੱਥੇ ਗਏ ਰਹੇ ਹੁੰਟਾਲੀ ਮੁੰਨਾ ਨੇ ਫਿਰ ਇੰਦਰ ਨੂੰ ਉਹਨਾਂ ਆਖਿਆ ਵੇ ਇੰਦਰ ਨੂੰ ਤੁਰਤੇ ਪੀ ਪੰਨੇ ਦੇ ਘਰ ਚਿੰਗੰਦਾ ਬੰਦੇ ਤੇ ਬਾਦਰ ਵੀ ਕੀ ਆਖਣ ਲਗੇ ਤੇ ਉਹ ਜਾਂਦੇ ਜੁਂਦੇ ਰਹੇ ਉਹਨਾਂ ਨਾਲ ਤੁਰ ਪਏ ਫੇਰ ਉਹਨਾਂ ਨੇ ਘਰ ਵੀ ਆਣਾ ਛੱਡ ਦਿੱਤਾ ਫੇਰ ਬਾਅਦ ਚ ਜਦੋਂ ਘਰ ਆਏ ਤੇ ਘਰੋਂ ਪੁਲਿਸ ਨੇ ਆ ਕੇ ਤੇ ਫੜ ਕੇ ਖੜਿਆ ਜੇ ਫੇਰ ਸਾਨੂੰ ਉਹਨਾਂ ਦਾ ਸਟੋਕ ਕਿੰਨਾਂ ਪਈ ਉਹਦੇ ਮਦਰ ਗੈਂਗ ਵੇਲ ਉਹਨਾਂ ਸਾਨੂੰ ਕੋਈ ਸਹੀ ਨਹੀਂ ਦੱਸਿਆ ਨਾ ਸਾਨੂੰ ਉਹਨਾਂ ਨੇ ਲਾਸ਼ ਹੀ ਉਹਦੀ ਦਿੱਤੀ ਤੇ ਅਖਮਾਰਾਂ ਗਾਈਆਂ ਇਗਰ ਫੁੱਲ ਨੇ 3 ਇਗਰ ਨੇ ਵਰਸ ਵੇਰੀਅਸ ਵੇਰ ਉਹਨਾਂ ਕੋ ਬਾਹਰ ਆਈ ਉਹ ਤੋਂ ਸਾਨੂੰ ਪਤਾ ਲੱਗਾ ਤੇ ਉਹਨਾਂ ਨੇ ਛੇਦ ਕਰ ਦਿੱਤਾ ਬਾਤੇ ਆਪਣਾ ਇਸੇ ਤਰ੍ਹਾਂ ਨੇ ਤੂੰ ਦੁਲੀ ਕਰਕੇ ਵੀ ਆਪਣਾ ਗੁਜ਼ਾਰਾ ਕਰਦੀ ਰਹੀ ਬੱਚੇ ਪਾਲ ਲੈ ਕੋ ਪਤੀਆਂ ਨੇ ਸਾਥ ਦੇਤਾ ਪਰ ਇਹਨਾਂ ਨੇ ਜਿਹੜਾ ਇਹ ਵੀ ਥੋੜਾ ਜਿਹਾ ਸੀ ਜਮੇ ਹਾਂ ਬਹੁਤ ਖੁਸ਼ ਹਾਂ ਸਾਡਾ ਖਾਲਸਾ ਵਾਲਿਆਂ ਨੇ ਸਾਡਾ ਬਹੁਤ ਮਾਦੀ ਮਦਦ ਕੀਤੀ ਜਾਂਦੀ ਤੇ ਉਹਨਾਂ ਨੇ ਸਾਨੂੰ ਸਭ ਕੁਝ ਨਕਾਹ ਨਹੀਂ ਬਣਾ ਕੇ ਦਿੱਤੇ ਆ ਤੇ ਉਹਦੋਂ ਤੋਂ ਉਹਨਾਂ ਨੇ ਚੱਲ ਪੈਸਣੇ ਮਿਲ ਵਾਇਸ ਤੇ ਉਹ ਵੀ ਸਮਝਲ ਮਿਲਦੀ ਆਪਣਾ ਜਬ ਹੁਣ ਹੈ ਬਾਈਆਂ ਦੀ ਗੱਲ ਆ ਆਪਣਾ ਹੀ ਲਈ ਚਾਉਦੀ ਰਹਿੰਦੀ ਹੈ ਹੁਣ